ਦੇਸ਼ ਦੇ ਨੰਬਰ ਨੰਬਰ ਦਾ ਦਰਾਸਨ ਬਰੀਏ ਉਹ ਜੋ ਸਦਾ ਸਾਡੇ ਬੱਚਾ ਪ੍ਰਿਆ ਸੂਦਿਓ ਪ੍ਰਿਆ ਰਛਾ ਰਾਖਲੇ ਨੂੰ ਨਾ ਪਰਮਾਰੀ ਸਾਹਿਬ ਨੂੰ ਸੰਪੁਖਾਏ ਪਿਆਰੀ ਜੀਨ ਬੰਦ ਦੁਸਰ ਦੇ ਨਾਲ ਤੋਂ ਉਹ ਬਣੇ ਖੜਾ ਆਪਣਾ ਆਪ ਦਾ ਨਾਮ ਦਾ ਖਰਾ ਦਾਾਇ ਹੈ ਜੋ ਖਰਾ ਦਾਾਇ ਹੈ ਜੀਓ ਤਾਂ ਜੰਗ ਰਾਜੋ ਦੀ ਜੀਓ ਆਪਣਾ ਜਗਰਾਜ ਦਰਮਾਨ ਜੋ ਜੀਓ ਜਿਵੇਂ ਰਾਜ ਤੋਂ ਮੇਰੇ ਤੋਂ ਨਮਸਕਾਰ ਤੁਸੀਂ ਤੁਮ ਹਮਾਰੀ ਸਰਵੋਤਮ ਜਾਨ ਸਵਾਰੀ ਇਹੋ ਵੀ ਕੋਸ਼ਿਸ਼ ਬਹੁਤ ਵਧੀਆ ਚਪਾਈ ਪਾਣੀ ਕਰ ਰਹੇ ਨੇ ਨਾਲ ਚਪਈ ਸਾਦਾ ਚਪਈ ਸਾਦਾ ਪਾੜ ਚਾਹੁੰਦੇ ਆ ਜੀ ਧਰਮ ਦੀ ਇਹੀ ਤਾਕਤ ਹੈ ਜੀ ਇਹ ਵੀ ਨਾਲ ਤੁਹਾਡੇ ਨਾਲ ਹੀ ਆ ਜੀ ਇਹ ਸਾਰੇ ਨਹੀਂ ਵੈਕਰੂ ਮੈਂ ਤਾਂ ਬਸ ਸੰਗਤ ਰੂਪ ਦੇ ਸਾਰੇ ਇਕੱਠੇ ਹੋਈ ਜਾਂਦੇ ਦਸਮ ਪਿਤਾ ਦੇ ਰੂਪ ਵਿੱਚ ਦਸਮ ਪਿਤਾ ਦੇ ਬੱਚੇ ਆ ਸਾਰੇ ਇੱਕੋ ਕਿਸੇ ਦਾ ਬੰਦਾਰ ਲਾੜੀਆਂ ਫੋਜਾਂ ਨਹੀਂ ਸਿੱਖ ਗੁਰੂ ਘਰ ਦੀਆਂ ਲਾੜੀਆਂ ਨੇ ਤੇ ਭਾਈਓ ਭੈਣ ਕਰਦੇ ਕਰਦੇ ਦੇ ਦੇ ਕਿਸਾਨਾਂ ਦਾ ਸਵਾਹਿਆ ਨਾ ਕਰਦੇ ਹੋ ਵੈਗਰੂ